ਅ, ਸਿਰਸਾ ਸਾਹਿਬ, ਖਬਰ ਤੁਸੀਂ ਸੁਣੀ ਹੋਣੀ ਹੈ, ਅ, ਤੁਹਾਨੂੰ ਵੀ ਤਲਬ ਕੀਤਾ ਗਿਆ ਦੋ ਦਸੰਬਰ ਨੂੰ, ਜਾਣੀ ਕਿ ਪਰਸੋਂ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਣ ਦੇ ਹੁਕਮ ਦਿੱਤੇ ਗਏ।
ਜੀ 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 ਜੋ ਮਹਾਰਾਜ ਹੁਕਮ ਕਰਨਗੇ, ਅਕਾਲ ਤਖਤ ਸਾਹਿਬ ਦਾ ਹੁਕਮ ਸਾਰੇ ਸਿੱਖਾਂ ਨੂੰ ਸਰਵੋਪਰੀ ਹੈ, ਸਭ ਤੋਂ ਉੱਤੇ ਆ, ਸੋ ਜੋ ਵੀ ਸਾਨੂੰ ਹੁਕਮ ਹੋਊਗਾ ਕਰਾਂਗੇ।
ਹੂੰ ਪਰ ਅ, ਕੈਬਨਿਟ ਰੈਂਕ ਦਾ ਜ਼ਿਕਰ ਕੀਤਾ ਜਾ ਰਿਹਾ, ਕਿਹਾ ਜਾ ਰਿਹਾ ਕਿ ਕੈਬਨਿਟ ਰੈਂਕ ਸੀ ਤੁਹਾਡੇ ਕੋਲ ਉਸ ਸਮੇਂ ਜਦੋਂ ਸੱਤ ਤੋਂ ਸਤਾਰਾਂ ਵਾਲੀ ਅਕਾਲੀ ਦਲ ਸਰਕਾਰ ਸੀ।
ਨਹੀਂ ਮੇਰੇ ਕੋਲ ਨਹੀਂ ਨਹੀਂ ਉਹ ਗਲਤ ਆ, ਸ਼ਾਇਦ ਉਹਨਾਂ ਕੋਲ ਜਥੇਦਾਰ ਸਾਹਿਬ ਕੋਲ ਸਹੀ ਜਾਣਕਾਰੀ ਨਹੀਂ ਸੀ, ਕਿਉਂਕਿ ਉਹ ਵਿਚਾਰੇ ਮੇਰੇ ਵਿਰੋਧੀ, ਉਹਨਾਂ ਕੋਲ ਕੁਝ ਹੈ ਹੀ ਨਹੀਂ, ਉਹਨਾਂ ਦੀ ਦੁਕਾਨਾਂ ਬੰਦ ਪਈਆਂ ਨੇ, ਇੰਨੇ ਪਰੇਸ਼ਾਨ ਨੇ ਵਿਚਾਰੇ, ਕੀ ਕਰਨ।
ਹੂੰ
ਮੈਂ ਤੇ ਉਹਨਾਂ ਨੂੰ ਸਮਝਦਾ ਕਿ ਚਲੋ ਮੇਰੇ ਬਹਾਨੇ ਮੇਰੇ ਵਿਰੋਧੀਆਂ ਨੂੰ ਰੋਜ਼ਗਾਰ ਮਿਲ ਜਾਂਦਾ ਹੈ, ਉਸ ਬਹਾਨੇ ਵਿਚਾਰਿਆਂ ਦੀ ਕੋਈ ਗੱਲ ਸੁਣ ਲੈਂਦਾ, ਕਿਤੇ ਟੀਵੀ 'ਚ ਆ ਜਾਂਦੇ ਨੇ, ਕਿਤੇ ਅਖਬਾਰ 'ਚ ਦੋ ਲਾਈਨਾਂ ਉਹਨਾਂ ਦੀ ਛਪ ਜਾਂਦੀਆਂ ਨੇ।
ਹੂੰ
ਸੋ ਉਹਨਾਂ ਦੇ ਵਿਚਾਰਿਆਂ ਦੀ ਫਰਸਟ੍ਰੇਸ਼ਨ ਆ, ਉਮਰ ਦਾ ਤਕਾਜ਼ਾ ਵਿਚਾਰਿਆਂ ਦਾ, ਉਹਨਾਂ ਦਾ ਕਸੂਰ ਕੋਈ ਨਹੀਂ।
ਹੂੰ
ਮੈਂ ਦੋ ਹਜ਼ਾਰ ਸੋਲਾਂ ਦੇ ਅੰਦਰ ਜੂਨ ਜਾਂ ਜੁਲਾਈ ਦੇ ਅੰਦਰ ਮੈਂ ਬਣਿਆ ਸੀਗਾ, ਜਦੋਂ ਕਿ ਇੱਕ ਸਾਲ ਬਾਅਦ, ਔਰ ਇਹ ਗੁਆਤਵਾ ਜਿਹੜਾ ਹੈ,
ਹੂੰ ਇੱਕ ਜੂਨ ਨੂੰ ਇੱਕ ਜੂਨ ਨੂੰ ਤੁਹਾਨੂੰ ਪ੍ਰਕਾਸ਼ ਸਿੰਘ ਬਾਦਲ ਹੋਣਾ ਨੇ ਐਡਵਾਈਜ਼ਰ ਨਿਯੁਕਤ ਕੀਤਾ ਸੁਖਬੀਰ ਸਿੰਘ ਬਾਦਲ ਦਾ।
ਜੀ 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 ਇਹ ਮੈਂ ਬਣਿਆ ਸੀਗਾ ਦੋ ਹਜ਼ਾਰ ਸੋਲਾਂ ਦੇ ਅੰਦਰ, ਜੁਲਾਈ ਅੰਦਰ ਜਾਂ ਅਗਸਤ ਅੰਦਰ, ਇੱਕ ਅਗਸਤ ਜਾਂ ਇੱਕ ਜੁਲਾਈ ਮੇਰਾ ਇਸ ਆਸ-ਪਾਸ ਆ, ਇੱਕ ਸਾਲ ਬਾਅਦ।
ਹੂੰ
ਔਰ ਇਹ ਜੋ ਘਟਨਾਕ੍ਰਮ ਆ ਬੇਅਦਬੀਆਂ ਦਾ, ਇਹ ਦੋ ਹਜ਼ਾਰ ਪੰਦਰਾਂ ਦਾ ਘਟਨਾਕ੍ਰਮ ਆ।
ਹੂੰ
ਔਰ ਨਾ ਤੇ ਮੈਂ ਉਸ ਵੇਲੇ ਸੀਗਾ, ਨਾ ਮੇਰਾ ਕੋਈ ਵਾਸਤਾ ਸੀਗਾ, ਮੈਂ ਤੇ ਉਹਦੇ ਇੱਕ ਸਾਲ ਬਾਅਦ ਜਾ ਕੇ ਉੱਥੇ ਗਿਆ ਸੀਗਾ। ਸੋ ਇਸ ਕਰਕੇ ਮੈਨੂੰ ਮੇਰੇ ਤੇ ਸਮਾਂ ਤੱਕ ਸਭ ਕੁਝ ਘਟਨਾਕ੍ਰਮ ਖਤਮ ਹੋ ਕੇ ਬਾਕੀ ਮਸਲੇ ਵੀ ਬੰਦ ਹੋ ਚੁੱਕੇ ਸੀਗੇ, ਮੇਰੀ ਜਾਣਕਾਰੀ ਅੰਦਰ ਤੋਂ ਕੋਈ ਐਸੀ ਗੱਲ ਆ ਹੀ ਨਹੀਂ ਸਕਦੀ ਸੀ।
ਹੂੰ
ਦੂਜੀ ਗੱਲ, ਜਿਹੜਾ ਇਹ ਫੈਸਲੇ ਵੀ ਹੋ ਰਹੇ ਸੀਗੇ ਤੇ ਜਿਹੜੀ ਅਕਾਲ ਤਖਤ ਸਾਹਿਬ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਦੇ ਮਾਧਿਅਮ ਤੋਂ ਜੋ ਵੀ ਅਕਾਲੀ ਦਲ ਦੇ ਪ੍ਰਧਾਨ ਫੈਸਲੇ ਲੈ ਰਹੇ ਹੋਣਗੇ ਜਾਂ ਕੋਈ ਉਹਨਾਂ ਦੀ ਕੋਰ ਕਮੇਟੀ ਲੈ ਰਹੀ, ਮੈਂ ਤੇ ਕਿਸੇ ਦਾ ਵੀ ਮੈਂਬਰ ਨਹੀਂ ਸੀਗਾ।
ਹੂੰ ਹੂੰ ਅ, ਸਿਰਸਾ ਸਾਹਿਬ, ਫਿਰ ਤੁਹਾਨੂੰ
ਪਰ ਫਿਰ ਵੀ ਜੋ ਅਕਾਲ ਤਖਤ ਸਾਹਿਬ ਨੇ ਬੁਲਾਇਆ ਤੇ ਉਹਨਾਂ ਦਾ ਹੁਕਮ ਆ, ਜੋ ਵੀ ਉਹਨਾਂ ਨੇ ਮੈਨੂੰ ਤੋਂ ਸਪਸ਼ਟੀਕਰਨ ਮੰਗਿਆ ਤਾਂ ਉਹਨਾਂ ਨੂੰ ਸਪਸ਼ਟੀਕਰਨ ਮੈਂ ਦਿਓ।
ਹੂੰ ਤੁਹਾਨੂੰ ਕੀ ਲੱਗਦਾ ਤੁਹਾਡੀ ਕਿਸੇ ਨੇ ਸ਼ਿਕਾਇਤ ਕੀਤੀ ਹੈ?
ਹਾਂ, ਤੁਹਾਨੂੰ ਦੱਸ ਹੀ ਰਿਹਾ ਸੀ ਕਿ ਮੈਂ ਨਾਮ ਤਾਂ ਲੈਂਦਾ ਨਹੀਂ, ਤੁਹਾਨੂੰ ਪਤਾ ਹੀ ਹੈ ਜਿਹੜੇ ਕੌਣ ਸ਼ਿਕਾਇਤ ਕਰਕੇ ਗਏ, ਲਿਖਿਆ ਹੀ ਹੋਇਆ ਕਿ ਤੁਹਾਡੇ ਖਿਲਾਫ ਸ਼ਿਕਾਇਤ ਆਈ ਹੈ, ਤੇ ਸ਼ਿਕਾਇਤ ਕਰਨ ਵਾਲੇ ਤੁਹਾਨੂੰ ਪਤਾ ਹੀ ਹੈ ਦਿੱਲੀ ਦੇ ਕੌਣ ਨੇ।
ਹੂੰ
ਮੈਂ ਦੱਸਿਆ ਜਿਨ੍ਹਾਂ ਦੀ ਰੋਜ਼ਗਾਰ, ਜਿਨ੍ਹਾਂ ਦਾ ਇਹ ਰੋਜ਼ਗਾਰ ਹੁੰਦਾ ਸੀ, ਧੰਦਾ ਹੁੰਦਾ ਸੀਗਾ ਗੁਰਦੁਆਰਾ ਕਮੇਟੀਆਂ, ਉਹ ਚੋਂ ਬਾਹਰ ਹੋ ਗਏ ਨੇ, ਉਹਨਾਂ ਨੂੰ ਤਕਲੀਫ, ਉਹਨਾਂ ਦਾ ਤਕਲੀਫ ਜਾਇਜ਼ ਆ ਉਹਨਾਂ ਦੀ, ਮੈਂ ਤੇ ਮੰਨਦਾ ਕਿ ਉਹਨਾਂ ਦੀ ਤਕਲੀਫ ਜਾਇਜ਼ ਆ ਔਰ ਫਰਸਟ੍ਰੇਸ਼ਨ ਉਹਨਾਂ ਦੀ।
ਹੂੰ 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 ਤੁਸੀਂ ਪੇਸ਼ ਹੋਵੋਗੇ ਦੋ ਦਸੰਬਰ ਨੂੰ?
ਜੋ ਅਕਾਲ ਤਖਤ ਸਾਹਿਬ ਦਾ ਹੁਕਮ ਤੇ ਹਰ ਸਿੱਖ ਨੂੰ ਆਪਣੇ ਸਿਰ ਮੱਥੇ ਮੰਨਣਾ ਹੀ ਚਾਹੀਦਾ, ਇਹ 'ਚ ਪੁੱਛਣ ਦੀ ਲੋੜ ਹੀ ਨਹੀਂ ਹੁੰਦੀ।
ਹੂੰ
ਉਹਨਾਂ ਮੈਨੂੰ ਕਿਹਾ ਸਪਸ਼ਟੀਕਰਨ ਦਿਓ, ਮੈਂ ਸਪਸ਼ਟੀਕਰਨ ਦਊਂਗਾ।
ਹੂੰ ਇੱਕ ਆਖਰੀ ਸਵਾਲ ਅਮ, ਸਿਰਸਾ ਸਾਹਿਬ, ਸੁਖਬੀਰ ਸਿੰਘ ਬਾਦਲ ਹੋਣਾ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਇੱਕ ਇਤਿਹਾਸਕ ਫੈਸਲਾ ਆ ਸਕਦਾ ਹੈ। ਇਹ ਉਡੀਕ ਤਾਂ ਕੀਤੀ ਜਾ ਰਹੀ ਕਿਉਂਕਿ ਇੱਕ ਪਾਸੇ ਅ, ਪਰਸੋਂ ਹੀ ਜਿਹੜਾ ਅ, ਜਥੇਦਾਰ ਸਾਹਿਬ ਹੋਣਾ ਦੇ ਵੱਲੋਂ ਇੱਕ ਲੈਟਰ ਪੈਡ ਕੱਢਿਆ ਗਿਆ ਜਿਹਦੇ ਉੱਪਰ ਇਹ ਲਾਈਨ ਲਿਖੀ ਗਈ ਕਿ ਜਿਹੜੇ ਬੱਜਰ ਗੁਨਾਹ ਹੋਏ ਨੇ ਸੱਤ ਤੋਂ ਸਤਾਰਾਂ ਦੇ ਵਿੱਚ ਉਹਨਾਂ ਨੂੰ ਲੈ ਕੇ ਫੈਸਲਾ ਹੋਣਾ ਦੋ ਦਸੰਬਰ ਨੂੰ, ਤੇ ਨਾਲ ਹੀ ਇਹ ਗੱਲ ਲਿਖੀ ਗਈ ਸੀ ਕਿ ਸਾਰੇ ਜ਼ਿੰਮੇਦਾਰ ਉਹ ਲੋਕ ਹੋਣਗੇ ਜੇ ਉੱਥੇ ਕੋਈ ਰੌਲਾ ਰੱਪਾ ਪੈਂਦਾ ਜਾਂ ਕੋਈ ਉੱਥੇ ਹਮਾਇਤੀ ਆ ਕੇ ਨਾਅਰੇਬਾਜ਼ੀ ਕਰਦੇ ਆ, ਤਾਂ ਜਿੰਨੇ ਕੈਬਨਿਟ ਮੰਤਰੀਆਂ ਦੇ ਨਾਂ ਲਿਖੇ ਸੀ ਸਾਰਿਆਂ ਨੂੰ ਜ਼ਿੰਮੇਵਾਰ ਕਿਹਾ ਸੀ ਕਿ ਤੁਸੀਂ ਹੋਵੋਗੇ ਜ਼ਿੰਮੇਦਾਰ।
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦਾ ਕੋਈ ਵੀ ਫੈਸਲਾ ਹੁੰਦਾ ਹੈ ਨਾ, ਉਹਦੇ ਤੇ ਰੌਲਾ ਰੱਪਾ ਪਾਉਣ ਦਾ ਕਿਸੇ ਨੂੰ ਅਧਿਕਾਰ ਨਹੀਂ ਹੈਗਾ।
ਹੂੰ
ਸ਼੍ਰੀ ਅਕਾਲ ਤਖਤ ਸਾਹਿਬ ਤਾਂ ਬੜੇ ਵਿਵੇਕ ਨਾਲ, ਬਹੁਤ ਸੂਝਵੰਤੀ ਨਾਲ ਫੈਸਲੇ ਲੈਂਦਾ, ਔਰ ਮੈਂ ਸਮਝਦਾ ਕਿ ਪਹਿਲੀ ਵਾਰ ਹੋ ਰਿਹਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਜਦੋਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ, ਮੈਂ ਕਹੂੰਗਾ ਕਿ ਉਹਨਾਂ ਦੀ ਸਰਪ੍ਰਸਤੀ 'ਚ ਦਿੱਲੀ ਸ਼੍ਰੋਮਣੀ ਕਮੇਟੀ ਚੱਲ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੇ, ਇਹ ਇੰਨੀ ਜੁਰਤ ਨਾਲ ਕੋਈ ਫੈਸਲੇ ਲਏ ਜਾ ਰਹੇ ਨੇ।
ਹੂੰ
ਇਹ ਸਾਰੀ ਕੌਮ ਇਸ ਇੰਤਜ਼ਾਰ ਅੰਦਰ ਸੀ ਕਿ ਕੀ ਫੈਸਲਾ ਲਿਆ ਜਾਏਗਾ, ਔਰ ਜਦੋਂ ਪਹਿਲਾਂ ਵੀ ਇਹ ਫੈਸਲਾ ਲਿਆ ਗਿਆ ਬੁਲਾਉਣ ਦਾ, ਉਦੋਂ ਵੀ ਕੌਮ ਜਿਹੜੀ ਸੀ ਇੰਤਜ਼ਾਰ ਕਰ ਰਹੀ ਸੀ ਕਿ ਕਿਆ ਸ਼੍ਰੀ ਅਕਾਲ ਤਖਤ ਸਾਹਿਬ ਆਪਣੀਆਂ ਜੋ ਪਰੰਪਰਾਵਾਂ ਨੇ ਉਸ ਤੇ ਕਾਇਮ ਰਹਿਣਗੇ। ਇਹ ਬੜੀ ਸਮਝਣ ਦੀ ਗੱਲ ਹੈ ਕਿ ਅਕਾਲ ਤਖਤ ਸਾਹਿਬ ਹਮੇਸ਼ਾ ਹੀ ਜਦੋਂ ਕੋਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦੇ ਨੇ, ਉਹ ਜਿੰਨਾ ਮਰਜ਼ੀ ਅਸੀਂ ਕਹੀਏ ਕਿ ਉਹਦੇ ਇਨਫਲੂਐਂਸ ਹੈ, ਇਹਦੇ ਇਨਫਲੂਐਂਸ ਆ, ਪਰ ਕਿਤੇ ਨਾ ਕਿਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਜੋ ਗੁਰੂ ਸਾਹਿਬ ਦੀ ਬਖਸ਼ੀ ਤਾਕਤ ਉਹ ਵੀ ਉਹਨਾਂ ਦੇ ਕੋਲ ਹੁੰਦੀ ਹੈ।
ਹੂੰ
ਇਸ ਕਰਕੇ ਨਿਰਪੌ ਨਿਰਪੱਖ ਹੋ ਕੇ, ਨਿਰਭਉ ਹੋ ਕੇ ਉਹ ਫੈਸਲੇ ਲੈਂਦੇ ਨੇ ਔਰ ਹੁਣ ਵੀ ਲੈਣਗੇ।
ਹੂੰ ਇੱਕ ਸਿਰਸਾ ਸਾਹਿਬ, ਕੱਲ੍ਹ ਸੁਖਬੀਰ ਸਿੰਘ ਬਾਦਲ ਹੋਣਾ ਨੇ ਫੇਸਬੁੱਕ ਦੇ ਉੱਪਰ ਪੋਸਟ ਪਾਈ, ਉਹ ਕਹਿੰਦੇ ਜਿਹੜਾ I T cell ਲੱਗਿਆ ਹੋਇਆ ਹੈਗਾ ਜਥੇਦਾਰ ਸਿੰਘ ਸਾਹਿਬਾਨਾਂ ਨੂੰ ਕੂੜ ਪ੍ਰਚਾਰ ਕਰ ਰਿਹਾ, ਉਹਨਾਂ ਦਾ ਪ੍ਰਾਪੇਗੈਂਡਾ ਉਹਨਾਂ ਦੇ ਖਿਲਾਫ ਚਲਾ ਰਿਹਾ ਹੈਗਾ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਲੈ ਕੇ ਭੱਦੀ ਸ਼ਬਦਾਵਲੀ ਵਰਤੀ ਜਾ ਰਹੀ ਹੈ, ਕਹਿੰਦੇ ਮੈਂ ਬਹੁਤ ਚਿੰਤਤ ਹਾਂ ਤੇ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਠੀਕ ਗੱਲ ਆ, ਔਰ ਉਹਨਾਂ ਨੂੰ ਉਹਨਾਂ ਦੇ ਖਿਲਾਫ ਕਾਰਵਾਈ ਵੀ ਕਰਨੀ ਚਾਹੀਦੀ ਆ। ਕੋਈ ਵੀ ਨਹੀਂ ਕਰ ਕਰਨਾ ਵੀ ਨਹੀਂ ਚਾਹੀਦਾ ਕਿਸੇ ਨੂੰ।
ਹੂੰ
ਦੇਖੋ, ਆਖਿਰਕਾਰ ਇਹ ਜਿਹੜੀ ਜਿਹੜੀ ਧਾਰਮਿਕ ਸਜ਼ਾ ਹੈ ਨਾ, ਇਹ ਇੱਕ ਸਿੱਖ ਵਾਸਤੇ ਮੈਂ ਸਮਝਦਾ ਕਿ ਇਸ ਤੋਂ ਇਹ ਗੁਰੂ ਦੀ ਰਹਿਮਤ ਔਰ ਬਖਸ਼ਿਸ਼ ਆ ਉਹਦੇ ਤੇ, ਔਰ ਇਹਦੇ ਤੇ ਵੀ ਆਪਾਂ ਕਿੰਤੂ ਪਰੰਤੂ ਕਰੀਏ, ਜੇ ਆਪਾਂ ਇੰਨੀ ਵੱਡੀ ਸੇਵਾ ਨਿਭਾ ਰਹੇ ਹਾਂ ਔਰ ਉਹ 'ਚ ਧਾਰਮਿਕ ਸਜ਼ਾ ਕੋਈ ਮਿਲਦੀ ਆ ਤੇ ਗੁਰੂ ਸਾਹਿਬ ਤੁਹਾਨੂੰ ਮਾਫ ਕਰ ਰਹੇ ਨੇ, ਔਰ ਉਹਦੇ ਅੰਦਰ ਕੋਈ ਕਿੰਤੂ ਪਰੰਤੂ ਕਰੇ, ਮੈਨੂੰ ਨਹੀਂ ਲੱਗਦਾ ਕਿ ਜਾਇਜ਼ ਆ।
ਹੂੰ ਹੂੰ
ਹਰ ਸਿੱਖ ਨੂੰ ਸਿਰ ਨਵਾ ਕੇ ਇਹ ਗੁਰੂ ਸਾਹਿਬ ਦਾ ਆਦੇਸ਼ ਸਮਝ ਕੇ ਮੰਨਣਾ ਚਾਹੀਦਾ, ਕਿਉਂਕਿ ਇਹ ਉਸ ਤਖਤ ਹੋ ਰਿਹਾ ਜੋ ਅਕਾਲ ਪੁਰਖ ਦਾ ਅਕਾਲ ਤਖਤ ਆ, ਔਰ ਉਸ ਤਖਤ ਹੋ ਰਿਹਾ ਜੋ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸੱਚੇ ਪਿਤਾ ਪਰਮੇਸ਼ਰ ਦਾ ਸਾਜਿਆ ਤਖਤ ਆ। ਸੋ ਉਹਦੀ ਮਾਨ ਮਰਿਆਦਾ ਹਰ ਤਰੀਕੇ ਨਾਲ ਸਾਨੂੰ ਕਾਇਮ ਰੱਖਣੀ ਚਾਹੀਦੀ।
ਹੂੰ।